ਆ ਬੈਠਾ ਵੀਰੇ ਯਾਰ, ਆਹ ਦੇਖ, ਸਾਰੇ ਆਊਗਾ ਵੀਰੇ ਇਹ।
ਬਾਬਾ ਦੇਖ ਕੇ
ਹੁਣ ਅੱਗੇ ਵਾਲਾ ਪੱਟ ਲਾ ਵੀਰੇ ਲੋਕ। ਆ ਬੈਠਿਆ, ਆ ਬੈਠਿਆ।
ਆ ਗਿਆ, ਆ ਗਿਆ। ਸਾਈਡ ਤੇ ਹੋ ਜਾਓ ਬਾਈ। ਬਸ ਬਸ, ਆ ਗਿਆ, ਆ ਗਿਆ ਕੰਮ।
ਜ਼ੋਰ ਲਾਉਂਦਾ ਨਾ ਉੱਪਰ ਭੱਜਣ ਵਾਲਾ ਕਿੰਨਾ ਮਾਰਦਾ।
ਜ਼ਹਿਰੀਲਾ ਤਾਂ ਨਹੀਂ ਗਾ?
ਇਹ ਇੱਕ ਟਾਕੇ ਪਰ ਪਤਾ ਲੱਗਦਾ ਹੁਣ।
ਹਰਾ ਰਹਾ। ਮੈਂ ਕਿਹਾ ਪਿੱਛੇ ਹੋ ਜਾ ਮੈਂ।
ਨਹੀਂ, ਕੋਈ ਨਹੀਂ, ਕਰ ਲਓ ਤੁਸੀਂ ਤਾਂ ਤੁਹਾਡੇ ਕੰਨੀ ਨਹੀਂ ਆਉਣ ਦਿੰਦਾ। ਹੁਣ ਮੇਰੇ ਹੱਥ 'ਚ ਹੈ ਨਾ ਹੁਣ, ਚਾਹੇ ਤੁਸੀਂ ਜਿੰਨੇ ਮਰਜ਼ੀ ਨੇੜੇ ਹੋ, ਤੁਹਾਡੇ 'ਚ
ਵੀਰੇ ਤੁਸੀਂ ਨਾ ਬਣਾਓ, ਸਾਨੂੰ ਉਧਰ ਆਇਓ ਪਲੀਜ਼ ਯਾਰ, ਚੈਨਲ ਤੇ ਚੱਲਣੀ ਹੈ, ਬਣਾਓ ਨਾ ਯਾਰ ਵੀਡੀਓ। ਓ ਯਾਰ। ਯਾਰ ਹਟ ਜਾ ਯਾਰ, ਕਹਿ ਰਹੇ ਆ ਯਾਰ, ਕਮਾਲ ਦੀ ਗੱਲ ਆ ਦੱਸ। ਬਾਅਦ ਚ ਬਣਾ ਲਿਓ ਤੁਸੀਂ।
ਹਟ ਜਾਓ ਯਾਰ ਤੁਸੀਂ ਪਿੱਛੇ ਹਟ ਜਾਓ। ਵੀਡੀਓ ਬਣਾਈ ਵੀਰੇ, ਉੱਪਰਲਾ ਵੀ ਲੋਕ ਖਿੱਚਦੇ ਮਾੜਾ ਜਿਹਾ।
ਬਸ ਕੋਈ ਕੋਈ ਨਹੀਂ।
ਬਣਾ ਲਾ। ਗੱਪੋ ਨੂੰ ਕਹੀ ਕਹਾਂ ਇੱਧਰ ਵੜ, ਇੱਧਰ ਵੜ ਗਿਆ। ਚਲ।
ਕੱਪੜੇ ਦਾ ਮੂੰਹ
ਬੜਾ
ਅੱਧਾ ਕੱਪੜਾ ਮੋੜ ਦਾ।
ਅੱਖਾਂ ਮੋੜ।
ਨਾ।
ਅੱਛਾ,
ਇਹਨੂੰ ਦੁਕਾਨਦਾਰ ਦੇ ਮੂਹਰੇ ਬੈਠੇ ਸੀ ਬੰਦੇ, ਉਹਨਾਂ ਨੇ ਦੇਖਿਆ, ਕਹਿੰਦੇ ਇੱਕ ਆਇਆ ਚਾਰ ਫੁੱਟ ਦਾ ਕਾਲੇ ਰੰਗ ਦਾ ਹੈ। ਹਾਂ, ਇਹ ਹੈ ਸੀਗਾ। ਵਿਚਾਰੇ ਬਜ਼ੁਰਗ ਤੋਂ ਆਏ ਹੋਏ, ਥੱਕੇ ਹੋਣ, ਮੇਰੇ ਤੋਂ ਨੌ ਵਜੇ ਆਏ।
ਕਰਨਾ ਹੁੰਦਾ ਨਾ, ਲੁਧਿਆਣਾ ਤੋਂ ਇੱਥੇ ਪੰਜਾਹ ਕਿਲੋਮੀਟਰ ਹੈ।
ਗੱਡੀ 'ਚ ਸੱਪ ਵੜ ਗਿਆ ਸੀ, ਕਰ ਲਈ ਖਬਰ ਆਪਾਂ।
ਮੈਂ ਬਾਹਰ ਕਦੀ ਸਰਵਿਸ ਹੀ ਨਹੀਂ ਕਰਾਉਂਦਾ, ਮੈਂ ਤਾਂ ਗੱਡੀ ਵੀ ਅੰਦਰ ਸਰਵਿਸ ਕਰਾਉਂਦਾ। ਮੇਰਾ ਨਾਮ ਹਰਦੀਪ ਹੈ।
ਅੱਛਾ, ਕੀ ਅਹ, ਘਟਨਾ ਵਾਪਰੀ ਹੈ ਜੀ?
ਮੈਂ ਮੈਂ ਇੱਥੇ ਆਈ ਸੀ ਆਈ ਸੀ ਬੈਂਕ ਵਿੱਚ ਹੈਗਾ ਤੇ ਮੈਂ ਆਪਣੀ ਗੱਡੀ ਆ ਕੇ ਪਾਰਕ ਕੀਤੀ ਤੇ ਇੱਥੇ ਇੱਕ ਜਿਹੜਾ ਹੈ ਸੜਕ ਤੋਂ ਹੀ ਗੱਡੀ ਦੇ ਵਿੱਚ ਸਨੇਕ ਚਲਾ ਗਿਆ। ਇਹ ਸਾਹਮਣੇ ਚਾਹ ਲੈਣੇ, ਇਹਨਾਂ ਨੇ ਮੈਨੂੰ ਦੱਸਿਆ। ਮੈਂ ਅੰਦਰ ਆਫਿਸ ਦੇ ਅੰਦਰ ਉਹ ਆ ਕੇ ਦੇਖਿਆ ਤੇ ਕਾਫੀ ਵੱਡਾ ਸਨੇਕ ਅੰਦਰ ਵੜਿਆ ਹੋਇਆ ਸੀਗਾ ਤੇ ਫਿਰ ਮੈਂ ਰੈਸਕਿਊ ਟੀਮ ਨੂੰ ਬੁਲਾਇਆ, ਉਹਨਾਂ ਨੇ ਆ ਕੇ ਸਨੇਕ ਨੂੰ ਕੱਢਿਆ।
ਕਿੰਨਾ ਕੁ ਵੱਡਾ ਸੀਗਾ ਸੱਪ?
ਹੈਗਾ ਸੀਗਾ ਚਾਰ ਪੰਜ ਫੁੱਟ ਦਾ।
ਹੂੰ ਰਾਹਤ ਮਹਿਸੂਸ ਹੋ ਰਹੀ ਹੈ ਹੁਣ?
ਹਾਂ, ਹੁਣ ਥੋੜੀ ਰਾਹਤ ਮਹਿਸੂਸ ਹੋ ਰਹੀ ਹੈ, ਲੇਕਿਨ ਅੰਦਰ ਇੱਕ ਡਰ ਬੈਠ ਗਿਆ। ਹਲੇ ਗਾੜੀ ਨੂੰ ਅੰਦਰ ਬੈਠਾ ਨਹੀਂ ਡਰ ਲੱਗ ਰਿਹਾ। ਹਾਂਜੀ।
ਪਤਾ ਨਹੀਂ ਲੱਗਿਆ ਵੀ ਕਿੱਥੋਂ ਆਇਆ?
ਹਾਂ, ਇਹ ਨਹੀਂ ਪਤਾ ਲੱਗਿਆ ਕਿੱਥੋਂ ਆਇਆ। ਇਹਨਾਂ ਨੇ ਦੇਖਿਆ ਸੀਗਾ ਵੀ ਥੱਲੇ ਗੱਡੀ ਦੇ ਸੱਪ ਦੇਖਿਆ ਤੇ ਮੇਰੀ ਹਿੰਮਤ ਹੀ ਨਹੀਂ ਪਈ ਗੱਡੀ ਕੀ ਖੋਲਣ ਨੂੰ। ਮੈਂ ਅ, ਇੱਥੇ ਫਿਰ ਬੜੀ ਮੁਸ਼ਕਲ ਨਾਲ ਮੈਂ ਇਹਦਾ ਦਰਵਾਜ਼ਾ ਖੋਲ੍ਹਿਆ ਔਰ ਬੋਨਟ ਖੋਲ੍ਹਿਆ। ਬੋਨਟ ਦੇ ਅੰਦਰ ਉਹ ਬੈਠਾ ਹੋਇਆ ਸੀਗਾ, ਇੰਜਨ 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 ਵਾਲੀ ਸਾਈਡ।
ਲੱਗਦਾ ਵੀ ਵੱਡਾ ਬਚਾਅ ਹੋ ਗਿਆ,
ਹਾਂਜੀ, ਬਚਾਅ ਹੋ ਗਿਆ।
ਕਿਉਂਕਿ ਜੇ ਗ- ਗੱਡੀ ਚਲਾਉਂਦੇ ਕਿਤੇ ਅੱਗੇ ਆ ਜਾਂਦਾ ਸਾਹਮਣੇ ਤਾਂ ਕਾਫੀ।
ਹਾਂ, ਤੇ ਬਹੁਤ ਜਾਨ ਨੂੰ ਵੀ ਖਤਰਾ ਹੋ ਸਕਦਾ। ਉਹਨੂੰ ਦੇਖ ਕੇ ਮੈਂ ਡਰ ਕੇ ਐਕਸੀਡੈਂਟ ਵੀ ਹੋ ਸਕਦਾ ਸੀਗਾ ਤੇ ਇਸੀ ਕਰਕੇ ਮੈਂ ਰੈਸਕਿਊ ਟੀਮ ਨੂੰ ਬੁਲਾਇਆ ਤਾਂ ਕਿ ਸੱਪ ਕੱਢ ਪਾਣ ਔਰ ਮਨ ਵਿੱਚੋਂ ਡਰ ਤਾਂ ਹੀ ਨਿਕਲੇਗਾ।
ਕੀ ਨਾਮ ਹੈ ਜੀ ਤੁਹਾਡਾ
ਫੜ ਕੇ ਰੱਖਣਾ। ਮੇਰਾ ਨਾਮ ਮਾਣਿਕ ਕਪੂਰ ਹੈ ਜੀ,
ਤੇ ਕੀ ਅਹ, ਕੰਮ ਕਰਦੇ ਹੋ?
ਮੈਂ ਸਨੇਕ ਤੇ ਵਾਈਲਡ ਲਾਈਫ ਰੈਸਕਿਊਅਰ ਹਾਂ।
ਅੱਛਾ, ਕੀ ਕ- ਘਟਨਾ ਵਾਪਰੀ ਹੈ ਇਹਦੇ ਕਾਰ ਦੇ ਵਿੱਚ?
ਅ, ਇੱਕ ਹੋਂਡਾ ਅਮੇਜ਼ ਗੱਡੀ ਸੀ ਜਿਹਦੇ ਵਿੱਚ ਅ, ਲੋਕਾਂ ਨੇ ਦੇਖਿਆ ਕਿ ਤਿੰਨ ਤੋਂ ਲੈ ਕੇ ਚਾਰ ਫੁੱਟ ਦਾ ਇੱਕ ਸੱਪ ਜਿਹੜਾ ਹੈਗਾ, ਪਹਿਲਾਂ ਘਾਹ 'ਚ ਬੈਠਾ ਸੀ, ਫਿਰ ਉੱਥੋਂ ਦੀ ਤੁਰ ਕੇ ਉਹ ਅ, ਗੱਡੀ ਦੇ ਵਿੱਚ ਵੜ ਗਿਆ, ਕਿਉਂਕਿ ਆਸੇ-ਪਾਸੇ ਕਾਫੀ ਬੰਦੇ ਹੋਣੇ ਆ ਤੇ ਉਹਨੂੰ ਡਰ ਮਹਿਸੂਸ ਹੋਇਆ ਹੋਣਾ ਤੇ ਉਹਨੂੰ ਇੱਕ ਸੇਫ ਆਪਸ਼ਨ ਗੱਡੀ ਮਿਲੀ ਤੇ ਉਹ ਗੱਡੀ ਦੇ ਵਿੱਚ ਚੜ ਗਿਆ।
ਤੇ ਕੁਝ ਪਤਾ ਲੱਗਿਆ ਕਿਹੜੀ ਨਸਲ ਦਾ?
ਇਹ ਇੰਡੀਅਨ ਰੈਟ ਸਨੇਕ ਹੈ ਜੀ।
ਤੇ ਕਿੰਨਾ ਕੁ ਡੇਂਜਰਸ ਸੀ?
ਇਹ ਕੋਈ ਮਤਲਬ ਇੰਨਾ ਜ਼ਿਆਦਾ ਕੋਬਰਾ ਕਰੇਟ ਜਿੰਨਾ ਡੇਂਜਰਸ ਨਹੀਂ ਹੁੰਦਾ ਹੈਗਾ, ਬਟ ਫਿਰ ਵੀ ਮਤਲਬ ਅਸੀਂ ਐਡਵਾਈਸ ਕਰਦੇ ਹਾਂ ਜੇ ਕਿਸੇ ਨੂੰ ਕੋਈ ਵੀ ਸੱਪ ਬਾਈਟ ਕਰਦਾ ਤਾਂ ਉਹ ਹਸਪੀਟਲ ਜ਼ਰੂਰ ਜਾਵੇ, ਕਿਉਂਕਿ ਜਦ ਸੱਪ ਡੰਗਦਾ ਹੈ ਤਾਂ ਸਾਨੂੰ ਇਹ ਨਹੀਂ ਪਤਾ ਲੱਗਦਾ ਕਿਹੜੀ ਨਸਲ ਦਾ ਹੁੰਦਾ। ਇੱਕ ਇੱਕ ਤਾਂ ਅਸੀਂ ਘਬਰਾਏ ਹੁੰਦੇ ਹਾਂ, ਦੂਸਰਾ ਸਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਕਿ ਸੱਪ ਹੈ ਕਿੱਦਾਂ ਦਾ ਸੀ, ਕਿਉਂਕਿ ਬਾਈਟ ਉਦੋਂ ਹੀ, ਡੰਗ ਉਦੋਂ ਹੀ ਵੱਜਦਾ ਜਦੋਂ ਅਸੀਂ ਸੱਪ ਨੂੰ ਨਹੀਂ ਦੇਖ ਪਾਉਂਦੇ ਹੈਗੇ।
ਕੀ ਕਰਨਾ ਚਾਹੀਦਾ ਜੇ ਸੱਪ ਇਸ ਤਰ੍ਹਾਂ ਦੀ ਗੱਡੀ ਦੇ ਵਿੱਚ ਵੜ ਜੇ ਜਾਂ ਕਿਸੇ ਵਾਹਨ ਦੇ ਵਿੱਚ ਵੜ ਜੇ?
ਹੂੰ ਤਾਂ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੁੰਦੀ ਹੈ ਕਿ ਆਪਾਂ ਨਾ ਇੱਕ ਤਾਂ ਜ਼ਿਆਦਾ ਛੇੜਛਾੜ ਨਾ ਕਰੀਏ। ਕਈ ਵਾਰੀ ਜ਼ਿਆਦਾ ਛੇੜਛਾੜ ਕਰਨ ਨਾਲ ਉਹਨੂੰ ਆਪਾਂ ਇੰਨਾ ਕੁ ਡਰਾ ਦਿੰਦੇ ਹਾਂ, ਉਹ ਕੋਈ ਇਹੋ ਜਿਹੀ ਜਗ੍ਹਾ ਜਾ ਕੇ ਵੜ ਜਾਂਦਾ ਜਿੱਥੋਂ ਫਿਰ ਕੱਢਣਾ ਹੀ ਔਖਾ ਬਹੁਤ ਹੋ ਜਾਂਦਾ। ਦੂਸਰੀ ਗੱਲ, ਕੁਝ ਐਂਟਰੀ ਪੁਆਇੰਟਸ ਗੱਡੀ ਦੇ ਅੰਦਰ ਜਾਣ ਨੂੰ ਹੁੰਦੇ ਨੇ ਕੈਬਿਨ ਦੇ ਵਿੱਚ, ਤੇ ਉਹ ਆਪਾਂ ਨਾਲ ਦੀ ਨਾਲ ਜਿਹੜਾ ਸਾਡਾ ਜੋ ਵੀ ਜਿੱਥੋਂ ਅਸੀਂ ਮਕੈਨਿਕ ਹੈ ਸਰਵਿਸ ਵਗੈਰਾ ਕਰਾਉਂਦੇ ਹਾਂ, ਉਹ ਤੋਂ ਪੁੱਛ ਕੇ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਜੇ if possible ਉਹਨਾਂ ਨੂੰ ਅਸੀਂ ਬਲੌਕ ਕਰਾ ਦਈਏ।
ਕੀ ਨਾਮ ਹੈ ਜੀ ਤੁਹਾਡਾ?
ਅਜੇ ਕੁਮਾਰ ਜੀ।
ਅੱਛਾ ਅਜੇ ਜੀ, ਅਹ, ਕਿੱਦਾਂ ਵੜਿਆ ਸੱਪ, ਦੇਖਿਆ ਤੁਸੀਂ?
ਜਦੋਂ ਮੈਂ ਇੱਧਰ ਲੰਘ ਰਿਹਾ ਸੀਗਾ ਤਾਂ ਸੜਕ 'ਚ ਕੋਈ ਬੰਦੇ ਜਾ ਰਹੇ ਸੀ, ਉਹਨਾਂ ਨੇ ਕਹਿੰਦਾ ਸੱਪ ਸੱਪ। ਜਦ ਮੈਂ ਦੇਖਿਆ ਵੀ ਗਾੜੀ ਦੇ ਵਿੱਚ ਵੜ ਗਿਆ ਸੱਪ। ਬਸ ਜਦ ਤੋਂ ਬਾਅਦ ਫਿਰ ਸਾਰੇ ਬੰਦੇ ਇਕੱਠੇ ਹੋ ਗਏ, ਫਿਰ ਮਤਲਬ
ਪਤਾ ਕਿੱਧਰੋਂ ਆਇਆ ਸੱਪ, ਕੁਝ ਪਤਾ ਨਹੀਂ ਲੱਗਿਆ?
ਇਹ ਉੱਥੇ ਉਹ ਸਾਹਮਣੇ ਝਾੜੀ ਆ, ਉਹਦੇ ਵਿੱਚੋਂ ਆਇਆ ਸੱਪ ਉਹ। ਹਾਂਜੀ।
ਕਿੰਨਾ ਕੁ ਵੱਡਾ ਸੀਗਾ?
ਹਾਂ, ਹੈਗਾ ਢਾਈ ਕੁ ਫੁੱਟ ਦਾ।
ਫਿਰ ਤੁਸੀਂ ਕੀ ਕੀਤਾ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਉਹ ਗਾਡੀ ਵਾਲੇ ਨੂੰ ਬੁਲਾਇਆ, ਸਾਰੇ ਬੰਦੇ ਇਕੱਠੇ ਹੋ ਗਏ ਇੱਥੇ। ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਉਹ ਮਤਲਬ ਸੱਪ ਫੜਨ ਵਾਲੇ ਬੰਦੇ ਨੂੰ ਬੁਲਾਏ, ਫਿਰ ਉਹਨਾਂ ਨੇ ਉਹਦਾ ਤਰੀਕੇ ਨਾਲ ਕੱਢਿਆ ਸੱਪ। ਕੱਢ ਕੇ ਫਿਰ ਉਹਨਾਂ ਨੇ ਆਪਣੇ
ਲੱਗਦਾ ਵੱਡਾ ਬਚਾਅ ਹੋ ਗਿਆ?
ਹਾਂਜੀ।
ਵੀ ਲੱਗਦਾ ਵੱਡਾ, ਕਾਫੀ ਵੱਡਾ ਬਚਾਅ ਹੋਇਆ?
ਬਹੁਤ ਬਹੁਤ ਬਹੁਤ।